ਗੁਰੂ ਰੂਪ ਸਾਧ ਸੰਗਤ ਜੀ, ਦਿਓ ਅਸੀਸਾਂ, ਕਰੋ ਰਸਨਾ ਨੂੰ ਪਵਿੱਤਰ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮਹਾਂਪੁਰਖਾਂ ਦਾ ਹੁਕਮ ਹੋਇਆ ਹਾਜ਼ਰੀ ਲਾਉਣ ਦਾ, ਜਦੋਂ ਇਸ਼ਾਰਾ ਕਰਨਗੇ ਉਦੋਂ ਹੀ ਮਹਾਂਪੁਰਸ਼ ਸ਼ੁਰੂ ਕਰਨਗੇ। ਵਾਹਿਗੁਰੂ। ਸਾਧ ਸੰਗਤ, ਕੀਰਤਨ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਦੋ ਬੇਨਤੀਆਂ ਆਪ ਜੀ ਸਰਵਣ ਕਰੋ। ਹਰੀ ਜਸ ਕਰਨ ਲੱਗਿਆਂ ਦੋ ਚੀਜ਼ਾਂ ਹਮੇਸ਼ਾ ਵਿਘਨਕਾਰੀ ਨੇ, ਇੱਕ ਇਹਦੀ ਹਉਮੈ ਤੇ ਦੂਸਰੀ ਲੋਕ ਲੱਜਿਆ। ਹੰਕਾਰੀ ਬੰਦਾ ਵੀ ਸ਼ਬਦ ਵਿੱਚ ਨਹੀਂ ਬੋਲ ਸਕਦਾ ਤੇ ਜਿਹੜੀ ਲੋਕ ਲੱਜਿਆ ਇਹ ਵੀ ਇਹਨੂੰ ਸ਼ਬਦ ਵਿੱਚ ਬੋਲਣ ਨਹੀਂ ਦਿੰਦੀ। ਹੰਕਾਰ ਹੁੰਦਾ ਵੀ ਮੈਂ ਐਡਾ ਵੱਡਾ ਧਨਾਢ ਪੁਰਸ਼ ਤੇ ਮੈਨੂੰ ਸ਼ਬਦ ਦੇ ਵਿੱਚ ਬੋਲਣ ਦੀ ਲੋੜ ਕੀ ਹੈ। ਲੋਕ ਲੱਜਿਆ ਇਹ ਹੁੰਦੀ ਹੈ ਵੀ ਜੇ ਮੈਂ ਸ਼ਬਦ ਦੇ ਵਿੱਚ ਬੋਲਾਂਗਾ ਜਾਂ ਬੋਲਾਂਗੀ ਵੀ ਜਿਹੜੀ ਬੀਬੀ ਜਾਂ ਜਿਹੜਾ ਵੀਰ ਮੇਰੇ ਨਾਲ ਬੈਠਾ ਹੈ ਇਹ ਪਤਾ ਨਹੀਂ ਕੀ ਬੋਲੇ। ਇਹ ਦੋਨੇ ਚੀਜ਼ਾਂ ਨੂੰ ਸਾਈਡ ਤੇ ਰੱਖਣਾ ਪਵੇਗਾ ਜੇ ਹਰੀ ਜਸ ਦਾ ਲਾਹਾ ਲੈਣਾ। ਸੋ ਆਓ ਪਹਿਲਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਮਦ ਦੀ ਖੁਸ਼ੀ ਦੇ ਵਿੱਚ ਇੱਕ ਧਾਰਨਾ ਪੜ੍ਹਾਂਗੇ। ਅੱਧਾ ਘੰਟਾ ਮਹਾਂਪੁਰਖਾਂ ਵੱਲੋਂ ਹੁਕਮ ਹੋਇਆ, ਰਲ ਕੇ ਲਾਹਾ ਲੈਣਾ, ਬਾਰ-ਬਾਰ ਨਾ ਕਹਿਣਾ ਪਵੇ। ਪਹਿਲੇ ਹਿੱਸੇ 'ਚ ਦਾਸ, ਦੂਜੇ 'ਚ ਵੀਰ, ਤੀਜੇ ਹਿੱਸੇ 'ਚ ਸਾਰੀਆਂ ਬੀਬੀਆਂ। ਗੱਜ ਵੱਜ ਕੇ ਬੋਲਿਓ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਤੇਰੇ ਦਰ ਤੋਂ ਬਿਨਾ ਨਾ ਦਰ ਕੋਈ, ਕਿਹੜੇ ਦਰ ਜਾਵਾਂ ਮਾਲਕਾ। ਦਰ ਤੋਂ ਬਿਨਾ ਨਾ ਦਰ ਕੋਈ, ਕਿਹੜੇ ਦਰ ਜਾਵਾਂ ਮਾਲਕਾ।
ਦਰ ਤੋਂ ਬਿਨਾ ਨਾ ਦਰ ਕੋਈ, ਕਿਹੜੇ ਦਰ ਜਾਵਾਂ ਮਾਲਕਾ, ਤੇਰੇ ਦਰ ਤੋਂ ਬਿਨਾ ਨਾ ਦਰ ਕੋਈ। ਕਿਹੜੇ ਦਰ ਜਾਵਾਂ ਮਾਲਕਾ, ਤੇਰੇ ਦਰ। ਕਿਹੜੇ ਦਰ ਜਾਵਾਂ ਮਾਲਕਾ, ਕਿਹੜੇ ਦਰ ਜੀ ਜਾਵਾਂ ਮਾਲਕਾ, ਮੈਂ ਕਿਹੜੇ ਦਰ ਜੀ ਜਾਵਾਂ ਮਾਲਕਾ, ਕਿਹੜੇ ਦਰ। ਕਿਹੜੇ ਦਰ ਜੀ ਜਾਵਾਂ ਮਾਲਕਾ, ਕਿਹੜੇ ਦਰ ਜੀ ਜਾਵਾਂ ਮਾਲਕਾ, ਕਿਹੜੇ ਮੈਂ ਕਿਹੜੇ ਦਰ।
ਤੇਰੇ ਦਰ ਤੋਂ ਬਿਨਾਂ ਨਾ ਦਰ ਕੋ, ਕਿਹੜੇ ਦਰ ਜਾਵਾਂ ਮਾਲਕਾ, ਤੇਰੇ ਦਰ ਤੋਂ ਬਿਨਾਂ ਨਾ ਦਰ ਕੋਈ। ਕਿਹੜੇ ਦਰ ਜਾਵਾਂ ਮਾਲਕਾ, ਤੇਰੇ ਦਰ। ਵਾਹਿਗੁਰੂ ਸਗਲ ਦੁਆਰ ਕੋ ਛਾੜ ਗਹਿਓ ਤੁਹਾਰੋ, ਬਾਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਾਧ ਸੰਗਤ, ਇਹਨੂੰ ਧਾਰਨਾ ਨਾ ਸਮਝਣਾ। ਇਹ ਦਾਸ ਨੇ ਵੀ ਪੜ੍ਹੀ, ਭਾਈਆਂ ਨੇ ਵੀ ਤੇ ਭੈਣਾਂ ਨੇ ਵੀ। ਇਹ ਬੇਨਤੀ ਹੈ ਸਤਿਗੁਰ ਦੇ ਚਰਨਾਂ ਦੇ ਵਿੱਚ ਵੀ ਆ ਮਾਲਕਾ, ਜਦੋਂ ਹੁਣ ਮੈਂ ਸਾਰੇ ਪਾਸਿਓਂ ਨਿਰਾਸ਼ਤਾ ਮੇਰੀ ਹੋ ਗਈ ਹੈ, ਹੁਣ ਮੈਂ ਤੇਰੇ ਦਰ ਤੇ ਆਇਆ, ਹੁਣ ਤੂੰ ਮੈਨੂੰ ਦੱਸ ਤੇ ਤੇਰਾ ਦਰ ਛੱਡ ਕੇ ਜਾਵਾਂਗਾ ਕਿੱਥੇ? ਫਿਰ ਨਾ ਵਾਹਿਗੁਰੂ ਆਵਾਜ਼ਾਂ ਦਿੰਦੇ ਨੇ, ਕੀ ਕਹਿੰਦੇ ਨੇ? ਦਰ ਦਰ ਦੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ, ਦਰ ਦਰ ਦੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਦੇ ਫਿਰਨੇ ਦਰ ਦਰ ਦੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ, ਦਰ ਦਰ ਦੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਦੇ ਫਿਰਨੇ ਦਰ ਦਾ ਹੋ ਕੇ ਬਹਿ ਜਾ, ਇੱਕ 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 ਦਰ ਦਾ, ਇੱਕ ਦਰ ਦਾ ਹੋ ਕੇ, ਦਰ ਦਰ ਦੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ, ਦਰ ਦਰ ਦੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ, ਦਰ ਹੋ ਕੇ ਬਹਿ ਜਾ, ਦਰ ਦਰ ਦੇ ਫਿਰਨੇ। ਕਬੀਰ ਸੂਤਾ ਕਿਆ ਕਰੇ, ਬੈਠਾ ਰਹੋ ਅਰ ਜਾਗ। ਦਰ ਕਿਹੜਾ ਉਹ? ਜਾਂ ਤੇ ਸੰਗ ਤੇ ਵਿਛੜਾ ਤਾਹੂੰ ਕੈ ਸੰਗ ਲਾਗ। ਸਾਧ ਸੰਗਤ, ਸਤਿਗੁਰ ਕਹਿੰਦੇ ਨੇ ਵੀ ਐਵੇਂ ਹੀ ਆਪਣੇ ਮਨ ਨੂੰ ਭਟਕਾਈ ਜਾਂਦਾ ਹੈ ਵੀ ਜੀ ਮੈਂ ਫਲਾਣੀ ਜਗ੍ਹਾ ਗਿਆ ਸੀ, ਉਹਨੇ ਆਹ ਨਹੀਂ ਕਰਨ ਦਿੱਤਾ, ਉੱਥੇ ਗਿਆ ਉਹਨੇ ਆਹ ਨਹੀਂ ਕਰਨ ਦਿੱਤਾ। ਕਹਿੰਦੇ ਤੂੰ ਬੈਠ ਹੀ ਉਸ ਦਰ ਤੇ ਜਾ ਜਿੱਥੇ ਤੈਨੂੰ ਕੋਈ ਟੋਕ ਟਕਾਈ ਹੋਵੇ ਹੀ ਨਾ। ਕਬੀਰ, ਉਹ ਦਰ ਕਿਹੜਾ ਸਾਧ ਸੰਗਤ? ਕਬੀਰ ਜਹ ਦਰ ਆਵਤ ਜਾਤੇ ਹੋ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਉਹ ਦਰ ਲੱਭਦਾ ਕਿਵੇਂ ਹੈ? ਆਪਣੇ ਵੱਡੇ ਮਹਾਂਪੁਰਖ ਸੰਤ ਬਾਬਾ ਵਰਿਆਮ ਸਿੰਘ ਜੀ ਬੜਾ ਜ਼ਿਕਰ ਕਰਦੇ ਸਨ, ਉਹ ਦਰ ਸਾਧ ਸੰਗਤ ਨਾਮ ਨੂੰ ਜਪਣ ਕਰਕੇ ਲੱਭਣਾ। ਜਦੋਂ ਇਹ ਗੁਰਮੁਖ ਪਿਆਰਾ ਵਾਹਿਗੁਰੂ ਗੁਰਮੰਤਰ ਦਾ ਜੁਗਤੀ ਨਾਲ ਤਰੀਕੇ ਨਾਲ ਅਭਿਆਸ ਕਰਦਾ ਹੈ, ਫਿਰ ਇਹ ਉਸ ਦਰ ਤੇ ਜਾ ਕੇ ਬਹਿੰਦਾ ਹੈ। ਕਦੋਂ ਬਹਿੰਦਾ ਹੈ? ਕਿੱਦਾਂ ਪਤਾ ਲੱਗੇ ਵੀ ਆਪਾਂ ਦਰ ਤੇ ਬੈਠ ਗਏ ਹਾਂ ਕਿ ਨਹੀਂ? ਸਾਧ ਸੰਗਤ, ਇਹ ਸਾਰੀ ਭੈਣਾਂ ਸਾਰੇ ਵੀਰ ਨੋਟ ਰੱਖਿਓ ਗੱਲ। ਜਦੋਂ ਤੁਹਾਡਾ ਮਨ ਫੁਰਨਿਆਂ ਤੋਂ ਰਹਿਤ ਹੋ ਗਿਆ, ਫੁਰਨੇ ਮਤਲਬ ਦੁਨਿਆਵੀ ਕੰਮਾਂ ਤੋਂ, ਬਾਣੀ ਪੜ੍ਹਨ ਲੱਗੇ, ਮਨ ਫੁਰਨਿਆਂ ਤੋਂ ਰਹਿਤ ਹੋ ਗਿਆ। ਜਦੋਂ ਮਨ ਫੁਰਨਿਆਂ ਤੋਂ ਰਹਿਤ ਹੋ ਗਿਆ, ਸਮਝ ਲੈਣਾ ਮਾਲਕ ਦੇ ਦਰ ਤੇ ਆਪਾਂ ਬੈਠੇ ਹਾਂ। ਜਦੋਂ ਮਾਲਕ ਦੇ ਦਰ ਤੇ ਬੈਠ ਗਏ, ਫਿਰ ਉੱਥੇ ਬੈਠ ਕੇ ਕਰਨਾ ਕੀ ਹੈ? ਸਾਰੇ ਜਣੇ ਪੜ੍ਹਿਓ, ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਸਾਰੇ ਜਣੇ, ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਹੁਣ ਉਸ ਦਰ ਤੇ ਗੁਰੂ ਨਾਨਕ ਦੇ ਘਰ ਦਾ ਕੂਕਰ ਕਹਿੰਦੇ ਨੇ ਕੁੱਤੇ ਨੂੰ। ਹੁਣ ਕੁੱਤਾ ਬਣ ਕੇ ਉਸ ਦਰ ਤੇ ਬੈਠ ਕੇ ਭੌਂਕਣਾ ਪਵੇਗਾ। ਭੌਂਕਣਾ ਕੀ ਹੈ ਸਾਧ ਸੰਗਤ? ਆ ਦਾਸ ਜੀ ਬੋਲ ਰਿਹਾ ਹੈ, ਆਪ ਜੀ ਸੁਣ ਰਹੇ ਹੋ। ਕਈ ਵੀਰ ਐਸੇ ਵੀ ਹੋਣਗੇ ਜਿਨ੍ਹਾਂ ਨੂੰ ਆਵਾਜ਼ ਨਹੀਂ ਚੰਗੀ ਲੱਗਦੀ, ਉਹ ਕਹਿੰਦੇ ਨੇ ਤਾਂ ਐਵੇਂ ਹੀ ਭੌਂਕੀ ਜਾਂਦਾ ਹੈ। ਜਿਹੜੇ ਪਿਆਰ ਕਰਨ ਵਾਲੇ ਨੇ ਉਹ ਕਹਿਣਗੇ ਬੜੇ ਮਿੱਠੇ ਬੋਲ ਸੀ। ਉਸ ਦਰ ਤੇ ਬੈਠ ਕੇ ਆਪਾਂ ਨੇ ਭੌਂਕਣਾ ਹੈ। ਹੁਣ ਅਗਲੀ ਜਿਹੜੀ ਧਾਰਨਾ ਬੜੀ ਖਤਰਨਾਕ ਹੈ ਸਾਧ ਸੰਗਤ, ਪੜ੍ਹਦੇ ਆਪਾਂ ਸਾਰੇ ਹੀ ਹਾਂ। ਸਗਲ ਦੁਆਰ ਕੋ ਛੱਡ ਕੇ ਗੱਲ ਕਹਿਣੀ ਸੌਖੀ ਹੈ, ਪਰ ਦਰ ਆਪਾਂ ਕਦੇ ਇੱਕ ਨਹੀਂ ਮੱਲਿਆ। ਗੁੱਸਾ ਨਾ ਕਰਿਓ, ਕੋਈ ਆਲੋਚਨਾ ਚ ਨਾ ਲੈ ਕੇ ਜਾਇਓ। ਫਿਰ ਸਤਿਗੁਰ ਕਹਿੰਦੇ ਦਰ ਦਰ ਦੇ ਫਿਰਨੇ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ। ਹੁਣ ਇਹਨੇ ਅੱਗੇ ਕੀ ਬੇਨਤੀ ਕੀਤੀ ਹੈ ਸਾਧ ਸੰਗਤ? ਤੇਰੀਆਂ ਦਹਲੀਜ਼ਾਂ ਦਾ ਮੈਂ, ਦਹਲੀਜ਼ ਕਹਿੰਦੇ ਨੇ ਦਰ ਨੂੰ, ਤੇਰੀਆਂ ਦਹਲੀਜ਼ਾਂ ਦਾ ਮੈਂ ਖਹਿੜਾ ਨਹੀਂਓ ਛੱਡਣਾ, ਖਹਿੜਾ ਨਹੀਂਓ ਛੱਡਣਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ ਅੱਡਣਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ ਅੱਡਣਾ। ਤੇਰੀਆਂ ਦਹਲੀਜ਼ਾਂ, ਤੇਰੀਆਂ ਦਹਲੀਜ਼ਾਂ ਖਹਿੜਾ ਨਹੀਂਓ ਛੱਡਣਾ, ਖਹਿੜਾ ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ ਅੱਡਣਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ ਅੱਡਣਾ। ਤੇਰੀਆਂ ਭੈਣਾਂ ਸਾਰੀਆਂ ਹੀ, ਤੇਰੀਆਂ ਦਲੀਜਾਂ ਖਹਿੜਾ ਨਹੀਂਓ ਛੱਡ, ਖਹਿੜਾ ਨਹੀਂਓ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ। ਤੇਰੀਆਂ ਦਹਲੀਜ਼ਾਂ ਦਾ ਮੈਂ, ਤੇਰੀਆਂ ਦਹਲੀਜ਼ਾਂ ਦਾ ਮੈਂ ਖਹਿੜਾ ਨਹੀਂਓ ਛੱਡਣਾ, ਖਹਿੜਾ ਨਹੀਂਓ ਛੱਡਣਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ ਅੱਡਣਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ ਅੱਡਣਾ। ਤੇਰੀ ਜੀ ਖਹਿੜਾ ਨਹੀਂਓ ਛੱਡਣਾ, ਖਹਿੜਾ ਨਹੀਂਓ ਛੱਡਣ, ਤੇਰੇ ਦਰ ਬਾਝੋਂ ਕਿਤੇ ਵੀ ਨਾ, ਹਾਂ ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ। ਤੇਰੀਆਂ ਦਹਿਲੀਜ਼ਾਂ ਦਾ ਮੈਂ, ਤੇਰੀਆਂ ਦਹਿਲੀਜ਼ਾਂ ਖਹਿੜਾ ਨਹੀਂਓ ਛੱਡਣ, ਖਹਿੜਾ ਨਹੀਂਓ ਛੱਡਣ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ, ਤੇਰੇ ਦਰ ਬਾਝੋਂ ਪੱਲਾ ਕਿਤੇ ਵੀ ਨਾ। ਇਹ ਹੁਣ ਦ੍ਰਿੜ ਨਿਸ਼ਚੇ ਵਾਲੀ ਗੱਲ ਹੈ ਸਾਧ ਸੰਗਤ, ਵੀ ਇਹ ਮਾਲਕਾ ਤੈਂ ਹੁਣ ਸਾਨੂੰ ਬਖਸ਼ਿਸ਼ ਕਰ ਦਿੱਤੀ ਹੈ, ਲੈ ਅੱਜ ਤੋਂ ਬਾਅਦ ਕੁਛ ਹੋ ਜਾਏ, ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਲੱਖ ਦੁੱਖ ਤਕਲੀਫਾਂ ਆਉਣ, ਮੈਂ ਤੇਰਾ ਦਰ ਛੱਡਦਾ ਨਹੀਂ। ਇਹ ਆਪਾਂ ਕਹਿਣ ਨੂੰ ਕਹਿ ਦਿੰਦੇ ਹਾਂ ਵੀ ਧਾਰਨਾ, ਪਰ ਇਹ ਬੇਨਤੀਆਂ ਨੇ ਸਾਧ ਸੰਗਤ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਬਸ ਦੋ ਮਿੰਟ ਲਾ ਕੇ ਆਪਾਂ ਇਜਾਜ਼ਤ ਲਵਾਂਗੇ। ਇਹ ਜਿਹੜੀ ਕੀਰਤਨ ਦੀ ਦਾਤ ਹੈ ਬਾਬਾ ਅਤਰ ਸਿੰਘ ਮਸਤੂਆਣੇ ਵਾਲਿਆਂ ਨੇ ਇਹ ਸਾਰੇ ਗੁਰਮੁਖਾਂ ਦੇ ਝੋਲੀ ਵਿੱਚ ਪਾਈ ਹੈ। ਜਿਸ ਤਰ੍ਹਾਂ ਅੱਜ ਵਿਆਹ ਦਾ ਘਰ ਹੈ, ਇਸ ਤਰ੍ਹਾਂ ਮਹਾਂਪੁਰਖ ਪੈਦਲ ਜਾਇਆ ਕਰਦੇ ਸਨ। ਅੱਜ ਵੀ ਜਦੋਂ ਹੁਣ ਆਉਣ ਲੱਗੇ ਆ, ਸੰਤ ਬਾਬਾ ਹਰਪਾਲ ਸਿੰਘ ਜੀ ਕਹਿੰਦੇ ਤੁਰ ਕੇ ਚੱਲਦੇ ਆ, ਸੰਗਤ ਜ਼ਿਆਦੀ ਹੋ ਗਈ ਫਿਰ ਕਹਿੰਦੇ ਚਲੋ ਗੱਡੀ ਲੈ ਲਓ। ਮਹਾਂਪੁਰਖ ਵੀ ਵੀਹ ਵੀਹ ਕਿਲੋਮੀਟਰ ਤੱਕ ਤੁਰ ਕੇ ਚੱਲ ਜਾਂਦੇ ਸਨ। ਜਦੋਂ ਵਿਆਹ ਵਾਲੇ ਘਰ ਗਾਣਾ, ਇੱਕ ਵਾਰੀ ਕੋਈ ਵਿਆਹ ਦਾ ਸਮਾਗਮ ਹੈ, ਮਹਾਂਪੁਰਖ ਉੱਥੇ ਪਹੁੰਚੇ ਨੇ ਤਾਂ ਬੀਬੀਆਂ ਸਿੱਠਣੀਆਂ ਦੇ ਰਹੀਆਂ ਨੇ, ਸਿੱਠਣੀਆਂ। ਆ ਪਿੰਡਾਂ ਵਾਲੀਆਂ ਭੈਣਾਂ ਮੇਰੀਆਂ ਸਭ ਜਾਣਦੀਆਂ ਨੇ, ਸਿੱਠਣੀਆਂ 'ਚ ਬੜੇ ਬੋਲ ਕਬੋਲ ਬੋਲੇ ਜਾਂਦੇ ਨੇ। ਉਹਨਾਂ ਨੇ ਇਹ ਦੇਖਿਆ ਨਹੀਂ ਵੀ ਮਹਾਂਪੁਰਖ ਆਏ ਨੇ, ਉਹ ਆਰਾਮ ਨਾਲ ਖੜ੍ਹੇ ਨੇ, ਤਾਂ ਬੀਬੀਆਂ ਨੇ ਆਪਣਾ ਕਾਰਜ ਸ਼ੁਰੂ ਕੀਤਾ ਹੋਇਆ। ਤੇ ਸੰਤ ਮਹਾਂਪੁਰਖ ਕਹਿਣ ਲੱਗੇ, ਉਹ ਪੇਰੀਓ ਭੈਣੋ, ਇੱਕ ਬਚਨ ਤੁਹਾਡੇ ਨਾਲ ਸਾਂਝਾ ਕਰਨਾ ਹੈ, ਜੇ ਤੁਸੀਂ ਮੇਰੀ ਅੱਜ ਗੱਲ ਮੰਨ ਲਓ ਤਾਂ। ਕਹਿੰਦੇ ਦੱਸੋ ਮਹਾਰਾਜ। ਕਹਿੰਦੇ ਵੀ ਗਾਣਾ ਤੁਸੀਂ ਇਹੀ ਹੈ ਜੋ ਗਾ ਰਹੇ ਸੀ, ਪਰ ਥੋੜ੍ਹਾ ਜਿਹਾ ਇਹਦਾ ਲਹਿਜਾ ਬਦਲ ਲਓ, ਇਹਦਾ ਲਹਿਜਾ ਥੋੜ੍ਹਾ ਜਿਹਾ ਬਦਲ ਲਓ, ਉਹਦੇ ਨਾਲ ਤੁਹਾਡੀ ਹਾਜ਼ਰੀ ਵੀ ਗੁਰੂ ਨਾਨਕ ਦੇ ਦਰ ਤੇ ਲੱਗ ਜਾਵੇਗੀ ਤੇ ਤੁਹਾਡਾ ਭਲਾ ਵੀ ਹੋ ਜਾਵੇਗਾ। ਬੀਬੀਆਂ ਗਾਉਂਦੀਆਂ ਸੀ ਸਾਧ ਸੰਗਤ, ਤੇਰੀ ਮੱਧ ਵਿੱਚ ਮੱਧ ਵਿੱਚ ਵੇ ਬੂਟਾ ਰਾਈ ਦਾ, ਪੁੱਤ ਲੱਗਦਾ ਲਾੜਿਆ ਵੇ ਤੂੰ ਕਿਸੇ ਨਾਈ ਦਾ। ਜਦੋਂ ਇਹ ਗੱਲ ਕਹਿੰਦੀਆਂ ਸਨ ਤਾਂ ਉਹਦਾ ਸਿਰ ਜਿਹੜਾ ਸ਼ਰਮ ਨਾਲ ਝੁਕਦਾ ਸੀ। ਤੇ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਇਹੀ ਧਾਰਨਾ, ਇਹੀ ਲਾਈਨਾਂ ਪੜ੍ਹ ਕੇ ਸੁਣਾਈਆਂ ਨੇ ਤੇ ਬੀਬੀਆਂ ਨੂੰ ਕਿਹਾ ਸਾਰੇ ਜਾਣੇ ਬੋਲਿਓ, ਬੀਬੀਆਂ ਦੇ ਗਾਣ ਵਾਲਾ ਸਾਰੇ ਬੋਲਿਓ। ਤੇਰੀ ਮੱਧ ਵਿੱਚ ਮੱਧ ਵਿੱਚ ਵੇ ਬੂਟਾ ਰਾਈ ਦਾ, ਤੇਰੀ ਮੱਧ ਵਿੱਚ ਮੱਧ ਵਿੱਚ ਵੇ ਬੂਟਾ ਰਾਈ ਦਾ, ਤੇਰੀ ਮੱਧ ਵਿੱਚ ਬੂਟਾ, ਤੇਰੀ ਮੱਧ ਵਿੱਚ ਮੱਧ ਵਿੱਚ ਪੁੱਤ ਲੱਗਦਾ ਲਾੜਿਆ ਵੇ ਸੰਤ ਸਿਪਾਹੀ ਦਾ, ਪੁੱਤ ਲੱਗਦਾ ਲਾੜਿਆ ਵੇ ਸੰਤ ਸਿਪਾਹੀ ਦਾ, ਪੁੱਤ ਲੱਗਦਾ ਲਾੜੇ, ਪੁੱਤ ਲੱਗਦਾ ਲਾੜਿਆ। ਤੇਰੀ ਮੱਧ ਵਿੱਚ ਮੱਧ ਵਿੱਚ ਵੇ ਇੱਕ ਫੁੱਲ ਗੋਭੀ ਦਾ, ਤੇਰੀ ਮੱਧ ਵਿੱਚ ਮੱਧ ਵਿੱਚ ਵੇ ਇੱਕ ਫੁੱਲ ਗੋਭੀ ਦਾ, ਤੇਰੀ ਮੱਧ ਵਿੱਚ ਇੱਕ ਫੁੱਲ, ਤੇਰੀ ਮੱਧ ਵਿੱਚ ਮੱਧ ਵਿੱਚ ਪੁੱਤ ਲੱਗਦਾ ਲਾੜਿਆ ਵੇ ਗੋਬਿੰਦ ਸਿੰਘ ਸੋਢੀ ਦਾ, ਪੁੱਤ ਲੱਗਦਾ ਲਾੜਿਆ ਵੇ ਗੋਬਿੰਦ ਸਿੰਘ ਸੋਢੀ ਦਾ, ਪੁੱਤ ਲੱਗਦਾ ਪੁੱਤ ਲੱਗਦਾ ਲਾੜਿਆ ਗੋਬਿੰਦ ਸਿੰਘ। ਇਹ ਮਹਾਂਪੁਰਖਾਂ ਦਾ ਤਰੀਕਾ ਹੁੰਦਾ ਸਾਧ ਸੰਗਤ, ਬੋਲ ਉਹੀ ਨੇ। ਜਦੋਂ ਸੰਤ ਸਿਪਾਹੀ ਦਾ ਨਾਮ ਆਇਆ, ਸਮਝੋ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਖੜ ਗਏ। ਜਦੋਂ ਗੁਰੂ ਗੁਰੂ ਗੋਬਿੰਦ ਸਿੰਘ ਸੋਢੀ ਦਾ ਨਾਮ ਆਇਆ ਤਾਂ ਪਾਤਸ਼ਾਹ ਨਾਲ ਖੜੇ ਨੇ। ਦੇਖੋ ਹਾਜ਼ਰੀ ਵੀ ਲੱਗ ਗਈ ਤੇ ਗਾਉਣ ਪਾਣੀ ਵੀ ਹੋ ਗਿਆ। ਆਓ ਇੱਕ ਸਤਿਗੁਰ ਦੀ ਆਮਦ ਦੀ ਧਾਰਨਾ ਪੜ੍ਹ ਕੇ ਮਹਾਂਪੁਰਖਾਂ ਤੋਂ ਲਾਹਾ ਲੈਣਾ। ਸਾਧ ਸੰਗਤ, ਜਿੱਥੇ ਜਾਏ ਵਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਤਿੰਨ ਚੀਜ਼ਾਂ ਸਦਾ ਹੀ ਰਹਿੰਦੀਆਂ ਨੇ ਸੰਸਾਰ ਤੇ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਗੁਰੂ ਗੋਬਿੰਦ ਆਪਣੇ ਸਨਮੁਖ ਹੈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਧੂ ਵੀ ਬੈਠੇ ਨੇ, ਤੇ ਜਿਹੜਾ ਮਾਲਕ ਦਾ ਨਾਮ ਹੈ ਇਹ ਵੀ ਸਦਾ ਹੀ ਰਹਿੰਦਾ। ਇਹ ਤਿੰਨ ਚੀਜ਼ਾਂ ਕਦੇ ਨਹੀਂ ਸੰਸਾਰ ਤੋਂ ਖਤਮ ਹੁੰਦੀਆਂ। ਜਦੋਂ ਪਰਲੋ ਆਉਂਦੀ ਹੈ ਇਹ ਅਲੋਪ ਜ਼ਰੂਰ ਹੁੰਦੇ ਨੇ, ਬਿਰਤੀ ਅੰਤਰਮੁਖ ਹੋ ਜਾਂਦੀ ਆ, ਪਰ ਰਹਿੰਦੇ ਸਦਾ ਹੀ ਨੇ। ਆਓ ਸਾਰੇ ਜਣੇ ਸਤਿਗੁਰ ਦੀ ਆਮਦ ਦੀ ਖੁਸ਼ੀ ਵਿੱਚ ਇੱਕ ਸ਼ਬਦ ਪੜ੍ਹ ਕੇ ਇਜਾਜ਼ਤ ਲਵਾਂਗੇ ਜੀ। ਛਪਰੀ ਨੂੰ ਜੀ ਭਾਗ ਲੱਗ ਗਏ ਅੱਜ ਛਪਰੀ ਨੂੰ ਜੀ, ਭਾਗ ਲੱਗ ਗਏ ਅੱਜ ਛਪ ਅੱਜ ਛਪਰੀ ਨੂੰ ਜੀ ਭਾਗ ਲੱਗ ਗਏ, ਛਪਰੀ ਨੂੰ ਜੀ ਭਾਗ ਲੱਗ ਗਏ ਅੱਜ। ਮੇਰੇ ਸਤਿਗੁਰ ਮੇਰੇ ਘਰ ਆਏ ਨੇ, ਭਾਗ ਲੱਗ ਗਏ ਛਪਰੀ ਨੂੰ ਜੀ, ਭਾਗ ਲੱਗ ਗਏ। ਮੇਰੇ ਸਤਿਗੁਰ ਆਏ ਨੇ, ਭਾਗ ਲੱਗ ਮੇਰੇ ਸਤਿਗੁਰ ਮੇਰੇ ਘਰ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ।
ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਮਾ ਜੀ। ਭਾਗ ਲੱਗ ਗਏ ਛਪਰੀ ਨੂੰ ਜੀ, ਭਾਗ ਲੱਗ ਗਏ ਅੱਜ ਛਪਰੀ ਨੂੰ। ਭਾਗ ਲੱਗ ਅੱਜ ਛਪਰੀ ਨੂੰ ਜੀ, ਭਾਗ ਲੱਗ ਛਪਰੀ ਨੂੰ ਜੀ, ਭਾਗ ਲੱਗ ਗਏ। ਆਓ ਸਾਧ ਸੰਗਤ, ਹੁਣ ਮਹਾਂਪੁਰਖ ਸੰਤ ਬਾਬਾ ਹਰਪਾਲ ਸਿੰਘ ਜੀ ਹੁਣਾਂ ਤੋਂ ਲਾਹਾ ਲੈਂਦੇ ਹਾਂ। ਜਦੋਂ ਮਹਾਂਪੁਰਖ ਬਚਨ ਕਰਦੇ ਨੇ ਨਾ, ਬੜੇ ਧਿਆਨ ਨਾਲ ਸੁਣਨੇ ਪੈਂਦੇ ਆ। ਆਪਣੀਆਂ ਬਿਰਤੀਆਂ ਨੂੰ ਜ਼ਰੂਰ ਇਕਾਗਰ ਰੱਖਿਓ, ਕਿਉਂਕਿ ਕਈ ਵਾਰੀ ਕੋਈ ਐਸੇ ਅਮੋਲਕ ਬਚਨ ਹੁੰਦੇ ਨੇ ਜਿਹੜੇ ਵਿਸਰ ਜਾਂਦੇ ਨੇ, ਉਹ ਫਿਰ ਦੁਬਾਰਾ ਰਲਦੇ ਨਹੀਂ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।